23-23 ਸਾਲ ਦੇ ਮੁਲਾਜ਼ਮ ਬੈਠੇ ਸੀ ਇੱਥੇ, ਕਿਸੇ ਨੇ ਕੋਈ ਬਦਲੀ ਨਹੀਂ ਕੀਤੀ। ਜਦੋਂ ਅਸੀਂ ਬਦਲੀ ਕੀਤੀ ਤਾਂ ਇਹ ਘੁਟਾਲਾ ਜਿਹੜਾ ਨਵਾਂ ਮੈਨੇਜਰ ਗਿਆ ਤਾਂ ਉਹਨੇ ਇਹ ਕੱਢਿਆ ਤੇ ਉਹਨੇ ਘੁਟਾਲਾ ਕੱਢਿਆ ਤੇ ਜਿਹੜੀਆਂ ਕੋਆਪਰੇਟ ਦੀਆਂ ਜ਼ਿਮੀਂਦਾਰਾਂ ਦੀਆਂ ਲਿਮਟਾਂ ਸੀ, ਉਹ ਜ਼ਿਮੀਂਦਾਰ ਕਲੀਅਰ ਕਰਾਈ ਗਏ। ਇਹ ਬੰਦਾ ਕਢਾ ਕਢਾ ਕੇ ਉਹਨਾਂ ਨੂੰ ਗਬਨ ਕਰੀ ਗਿਆ ਲਿਮਟਾਂ। ਇੱਕ ਅਸੀਂ ਇੱਕ 90 ਲੱਖ ਦਾ, ਤਕਰੀਬਨ 90 ਲੱਖ ਦਾ ਅਸੀਂ ਇਹਨਾਂ ਤੇ, ਇਹ ਤੇ FIR ਵੀ ਹੋਈ ਹੈ ਤੇ ਅਸੀਂ ਹੁਣ ਤੱਕ ਜਾਂਚ ਕੀਤੀ ਹੈ ਜਿਹੜੀ 1 ਕਰੋੜ 39 ਕੁ ਲੱਖ ਦੀ ਸਾਡੇ ਸਾਹਮਣੇ ਆਈ ਹੈ। ਹੁਣ ਲਗਾਤਾਰ ਜਾਂਚ ਚੱਲ ਰਹੀ ਹੈ। ਇਹ ਮੈਨੂੰ ਤਾਂ ਲੱਗਦਾ ਪਤਾ ਨਹੀਂ ਕਿੱਥੇ ਜਾ ਕੇ ਖੜੂਗੀ। ਹਜੇ ਘਰ ਘਰ ਜਾ ਕੇ ਸਾਡੇ ਜਿਹੜੀ ਬੈਂਕ ਦੀ ਟੀਮ ਹੈ ਉਹ ਸਾਰੀ ਜਾ ਜਾ ਕੇ ਉੱਥੇ ਇਹਨੂੰ ਮਤਲਬ ਜਾਂਚ ਕਰ ਰਹੀ ਹੈ, ਹਰ ਇੱਕ ਬੰਦੇ ਨਾਲ ਸੰਪਰਕ ਕਰਦੀ ਹੈ ਤੇ ਉਹ ਜਾਂਚ ਹੋਣ ਤੋਂ ਹੀ ਬਾਅਦ ਜਾ ਕੇ ਕਿਤੇ ਪਤਾ ਲੱਗੂ ਵੀ ਇਹ ਕਿੱਡਾ ਵੱਡਾ ਘੁਟਾਲਾ ਹੈ ਜਾਂ ਜੋ ਵੀ ਹੈ। ਜਾਂਚ ਚੱਲ ਰਹੀ ਹੈ। ਜਿਹੜੀ ਪੁਲਿਸ ਪ੍ਰਸ਼ਾਸਨ ਹੈ, SSP ਸਾਹਿਬ ਨੇ ਜਾਂ DSP ਤੇ SHO ਸਾਹਿਬ ਨੇ, ਇਹ ਸਾਡਾ ਬਹੁਤ ਵਧੀਆ ਸਾਥ ਨਿਭਾ ਰਹੇ ਨੇ। ਬੈਂਕ ਦਾ ਬਹੁਤ ਇਹਨਾਂ ਦਾ ਜ਼ੋਰ ਲੱਗਿਆ ਹੋਇਆ। ਇੱਥੋਂ ਕੋਲ ਫਾਇਦਾ ਹੋ ਗਿਆ, ਨਹੀਂ ਗਾਹਕਾਂ ਦੇ ਨਾਂ ਤੇ ਲਿਮਟਾਂ ਬੋਲ ਰਹੀਆਂ ਸੀ। ਅਸੀਂ ਨੇ ਜਾ ਕੇ ਜਦੋਂ ਕੱਢੀਆਂ ਤਾਂ ਸਾਨੂੰ ਪਤਾ ਲੱਗਿਆ, ਇਕੱਲੇ ਇਕੱਲੇ ਘਰ ਜਾ ਕੇ ਅਸੀਂ ਪਤਾ ਕਰ ਰਹੇ ਹਾਂ, ਇਕੱਲੇ ਇਕੱਲੇ ਨੂੰ ਦੇਖ ਰਹੇ ਹਾਂ। ਕਈਆਂ ਕੋਲੇ ਤਾਂ ਆਪਣਾ NOC ਲਈਆਂ ਹੋਈਆਂ ਨੇ ਲੋਕਾਂ ਨੇ, ਜ਼ਮੀਨਾਂ ਫੱਕ ਕਰਾ ਲਈਆਂ ਔਰ ਬੈਂਕਾਂ 'ਚ ਜਾ ਕੇ ਲਿਮਟਾਂ ਕਰਵਾ ਲਈਆਂ। ਉਹ ਸਮਾਂ ਸਾਨੂੰ ਚਾਨਣ ਹੋ ਰਿਹਾ। ਕਲਾਇੰਟ ਦੀ ਕੋਈ ਐਡੀ ਉਹ ਗੱਲ ਨਹੀਂ, ਇਹ ਜਿਹੜਾ ਜ਼ਿਆਦਾ ਧੋਖਾ ਹੋਇਆ ਸਾਰਾ ਬੈਂਕ ਨਾਲ ਹੀ ਹੋਇਆ ਜ਼ਿਆਦਾ ਵੱਡਾ। ਉਹ ਬੰਦਾ ਹਾਲੇ ਤੱਕ ਗ੍ਰਿਫਤਾਰ ਨਹੀਂ ਹੋਇਆ ਤੇ ਗ੍ਰਿਫਤਾਰ ਕਰਨ ਦੀ ਪੁਲਿਸ ਨੇ ਕਈ ਥਾਵਾਂ ਤੇ ਛਾਪੇ ਵੀ ਮਾਰੇ ਨੇ, ਕੋਸ਼ਿਸ਼ ਕਰ ਰਹੇ ਨੇ।
ਇਹ ਜਿਹੜਾ ਮੁਕੱਦਮਾ ਹੈ, ਉਹਦੀ ਘਰ ਵਾਲੀ ਦੇ ਨਾਮ ਤੇ, ਉਹਦੀ ਬੇਟੀ ਨਾਮ ਤੇ ਵੀ ਹੋਇਆ ਹੈਗਾ।
ਹਾਂ, ਉਹ ਪਰਿਵਾਰ 'ਚ ਨਾ ਉਹਨਾਂ ਨੇ ਆਪਦੇ ਜਿਹੜੇ ਖਾਤੇ 'ਚੋਂ ਪੈਸੇ ਕੱਢ ਕੱਢ ਕੇ ਪਾਉਂਦਾ ਰਿਹਾ, ਉਹ ਆਪਦੇ ਘਰ ਵਾਲੀ ਦੇ ਨਾਂ, ਆਪਦੀ ਬੇਟੀ ਦੇ ਨਾਂ ਪਾਉਂਦਾ ਰਿਹਾ। ਇਹਨਾਂ ਨੇ ਰਲ ਮਿਲ ਕੇ ਹੀ ਘੁਟਾਲਾ ਕੀਤਾ ਇਹ।
ਇਹ ਜੀ ਕੋਆਪਰੇਟਿਵ ਸੈਂਟਰਲ ਬੈਂਕ ਚੀਮਾ ਬ੍ਰਾਂਚ ਵੱਲੋਂ ਇੱਕ ਕੰਪਲੇਂਟ ਦਿੱਤੀ ਗਈ ਸੀ ਥਾਣਾ ਚੀਮਾ ਵਿਖੇ SHO ਸਾਹਿਬ ਨੂੰ ਵੀ ਇਹਦੇ ਵਿੱਚ ਬੈਂਕ ਦੇ ਵਿੱਚ ਜਿਹੜਾ ਮੈਨੇਜਰ ਹੈ ਦੀਪਿੰਦਰ ਸਿੰਘ, ਇਹਨੇ ਕਾਫੀ ਪੈਸਿਆਂ ਦਾ ਘੁਟਾਲਾ ਕੀਤਾ ਹੈ। ਇਹਦਾ ਮੁਕੱਦਮਾ ਨੰਬਰ 3 ਦਰਜ ਰਜਿਸਟਰ ਕਰ ਲਿਆ ਇਹਨਾਂ ਦੇ ਬਰਖਲਾਫ। ਇੱਕ ਇਹਨਾਂ ਦੀ ਬੇਟੀ ਹੈ, ਇੱਕ ਇਹਨਾਂ ਦੀ ਮਿਸਿਜ਼ ਹੈ, ਉਹਨਾਂ ਦੇ ਬਰਖਲਾਫ। ਬਾਕੀ ਇਹਦੀ ਤਫਤੀਸ਼ ਚੱਲ ਰਹੀ ਹੈ, SI Gurbachan Singh ਇਹਦੀ ਤਫਤੀਸ਼ ਕਰ ਰਹੇ ਨੇ ਜੀ।
ਉਧਰ ਆ ਗੱਡੀਆਂ ਨਾਲ ਭਰੀ ਖੜੀ ਹੈ ਜੀ ਗੱਡੀ।
ਦੇਖ ਕੇ ਹੀ ਮਾੜਾ ਜਿਹਾ।